ਦੋਨਾਂ ਪੰਜਾਬਾਂ ਨੂੰ ਹਮੇਸ਼ਾ ਤੋਂ ਹੀ ਮਾਰ ਪੈਂਦੀ, ਭਾਵੇਂ ਉਹ ਜੰਗਾਂ ਦਾ ਯੁੱਗ ਹੋਵੇ ਤੇ ਭਾਵੇਂ ਉਹ ਆ ਤੁਹਾਡੇ ਸਾਹਮਣੇ ਹੜ੍ਹਾਂ ਦੇ ਰੂਪ ਵਿੱਚ ਹੋਵੇ। ਕਿਸੇ ਨਾ ਕਿਸੇ ਢੰਗ ਦੇ ਨਾਲ ਹਿੰਦੁਸਤਾਨ ਨੂੰ ਬਚਾਉਣ ਦੇ ਲਈ ਪੂਰੀ ਜਦੋਜਹਿਦ ਕਰ ਰਹੇ, ਪੰਜਾਬ ਨੂੰ ਬਚਾਉਣ। ਪੰਜਾਬੀਆਂ ਦਾ ਜਜ਼ਬਾ ਹੀ ਆ, ਪੰਜਾਬੀਆਂ ਦੇ ਖੂਨ 'ਚ ਹੀ ਆ।
ਉਹ ਆਏ ਹੈਗੇ ਨੇ। ਤਸਵੀਰਾਂ ਤੁਸੀਂ ਦੇਖੋ ਕਿ ਇਸ ਬੰਨ੍ਹ ਨੂੰ ਬਚਾਉਣ ਲਈ ਲਗਾਤਾਰ ਕੋਸ਼ਿਸ਼ਾਂ ਜਾਰੀ ਹੈਗੀਆਂ। ਫਿਰੋਜ਼ਪੁਰ ਦੇ ਕਈ ਪਿੰਡ ਜਿਹੜੇ ਹੈ ਉਹ ਇਸ ਦੀ ਚਪੇਟ ਵਿੱਚ ਵੀ ਆਣਗੇ। ਤਸਵੀਰਾਂ ਹੈਗੀਆਂ ਨੇ ਇਹ ਓਲਡ ਮੁਹੰਮਦੀ ਵਾਲਾ ਤੇ ਪਛਾੜੀਆਂ ਜਿਹੜੀ ਚੈੱਕ ਪੋਸਟ ਪੈਂਦੀ ਹੈ ਭਾਰਤ ਪਾਕਿਸਤਾਨ ਸਰਹੱਦ ਤੇ, ਉੱਥੇ ਲੋਕ ਜਿਹੜੇ ਹੈਗੇ ਨੇ ਇਹ ਫਿਲਹਾਲ ਬੰਨ੍ਹ ਨੂੰ ਮਜ਼ਬੂਤ ਕਰਨ 'ਚ ਲੱਗੇ ਹੋਏ ਨੇ ਤਾਂ ਕਿ ਇਹ ਬੰਨ੍ਹ ਨਾ ਕਿਸੇ ਤਰੀਕੇ ਰੁੜੇ, ਔਰ ਅਗਰ ਜੇ ਇਹ ਬੰਨ੍ਹ ਬਚਦਾ ਹੈ ਤਾਂ ਲੋਕਾਂ ਦੀ ਹਜ਼ਾਰਾਂ ਏਕੜ ਫਸਲ ਵੀ ਬਚੇਗੀ ਔਰ ਕਈ ਪਿੰਡ ਡੁੱਬਣੋਂ ਵੀ ਬਚਣਗੇ। ਇਸ ਬੰਨ੍ਹ ਨੂੰ ਮਜ਼ਬੂਤ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਔਰ ਲੋਕ ਬੇਖੌਫ ਹੋ ਕੇ ਪਾਣੀ ਦੇ ਵੀ ਡਰ ਨੂੰ ਪਾਸੇ ਕਿਨਾਰੇ ਕਰਦੇ ਹੋਏ ਜਿਹੜਾ ਹੈ ਉਹ ਸੇਵਾ ਕਰ ਰਹੇ ਹੈਗੇ ਨੇ। ਤਸਵੀਰਾਂ ਫਿਰੋਜ਼ਪੁਰ ਦੇ ਓਲਡ ਮੁਹੰਮਦੀ ਵਾਲਾ ਚੈੱਕ ਪੋਸਟ ਦੀਆਂ ਨੇ। ਜ਼ੀਰੋ ਲਾਈਨ ਦੇ ਉੱਪਰ ਲੋਕ ਜਿਹੜੇ ਆ ਉਹ ਲੱਗੇ ਹੋਏ ਨੇ। ਤੁਸੀਂ ਅੱਗੇ ਹੋਰ ਵੀ ਗੱਲ ਕਰਾਂਗੇ ਵੀਰਾਂ ਨਾਲ ਜਿਹੜੇ ਇੱਥੇ ਸੇਵਾ ਕਰ ਰਹੇ ਹੈਗੇ ਨੇ, ਆਖਿਰ ਕਿੰਨਾ ਕੁ ਜੀ ਬਿਲਕੁਲ ਇੱਕ ਲੋਕ ਸੇਵਾ ਚਾਹੇ ਇਸ ਦਰਿਆ ਨੂੰ, ਇਸ ਬੰਨ੍ਹ ਨੂੰ ਬਚਾਉਣ ਲਈ ਜਿਹੜਾ ਉਹ ਤੁਸੀਂ ਤਸਵੀਰਾਂ ਦੇਖੋ ਕਿ ਆਲਰੇਡੀ ਜਿਹੜਾ ਹੈ ਇਸ ਬੰਨ੍ਹ ਨੂੰ ਮਜ਼ਬੂਤ ਕਰਨ ਲਈ ਜਿਹੜਾ ਹੈ ਲੋਕ ਲੱਗੇ ਹੋਏ ਨੇ। ਜ਼ੀਰੋ ਲਾਈਨ ਦੇ ਉੱਪਰ ਇਹ ਜਿਹੜਾ ਹੈਗਾ ਕੰਮ ਚੱਲ ਰਿਹਾ ਹੈਗਾ ਤਾਂ ਕਿ ਇਸ ਬੰਨ੍ਹ ਨੂੰ ਕਿਸੇ ਤਰੀਕੇ ਬਚਾਇਆ ਜਾ ਸਕੇ। ਲੋਕ ਦੂਰੋਂ ਦੂਰੋਂ ਜਿਹੜੇ ਉਹ ਆਏ ਹੈਗੇ ਨੇ। ਤਸਵੀਰਾਂ ਤੁਸੀਂ ਦੇਖੋ ਕਿ ਇਸ ਬੰਨ੍ਹ ਨੂੰ ਬਚਾਉਣ ਲਈ ਲਗਾਤਾਰ ਕੋਸ਼ਿਸ਼ਾਂ ਜਾਰੀ ਹੈਗੀਆਂ ਨੇ। ਉਹ ਚਾਹੇ ਚੜ੍ਹਦਾ ਪੰਜਾਬ ਹੋਵੇ ਚਾਹੇ ਲਹਿੰਦਾ ਪੰਜਾਬ ਹੋਵੇ, ਦੋਨੋਂ ਹੀ ਪਾਣੀ ਦੀ ਜਿਹੜੀ ਹੈ ਉਹ ਮਾਰ ਹੇਠ ਹੈਗੇ ਨੇ। ਤੁਸੀਂ ਤਸਵੀਰਾਂ ਦੇਖੋ, ਇਹ ਉਸ ਬੰਨ੍ਹ ਦੀਆਂ ਨੇ।
ਮੇਰਾ ਨਾਮ ਰਾਜਦੀਪ ਸਿੰਘ ਸਾਈਆਂ ਵਾਲਾ ਜੀ, ਪੰਜਾਬੀ ਮਾਸਟਰ, ਫਿਰੋਜ਼ਸ਼ਾਹ ਸਕੂਲ 'ਚ ਮੈਂ ਜੌਬ ਕਰਦਾ। ਇਸ ਸਮੇਂ ਆਪਾਂ ਭਾਰਤ ਪਾਕਿਸਤਾਨ ਦੀ ਸਰਹੱਦ ਤੇ ਖੜ੍ਹੇ ਹਾਂ, ਤੁਸੀਂ ਇਹ ਸਾਹਮਣੇ ਦੇਖ ਹੀ ਰਹੇ ਹੋ। ਔਰ ਇਹ ਜਿਹੜਾ ਪਾਣੀ ਹੈਗਾ ਉਧਰ ਪਾਕਿਸਤਾਨ ਤੋਂ ਘੁੰਮ ਕੇ ਆ ਕੇ ਭਾਰਤ ਦੀ ਜਿਹੜੀ ਇਹ ਬੰਨ੍ਹ ਬਣਿਆ ਹੋਇਆ ਪਛਾੜੀਆਂ ਪਿੰਡ 'ਚ, ਇਹਦੇ ਨਾਲ ਆ ਕੇ ਟਕਰਾਉਂਦਾ ਔਰ ਇਹਦੇ ਨਾਲ ਬਹੁਤ ਜ਼ਿਆਦਾ ਕਮਜ਼ੋਰ ਹੋ ਗਿਆ। ਇਸੇ ਸੇਵਾ ਲਈ ਅਸੀਂ ਇੱਥੇ ਆਏ ਹੋਏ ਹਾਂ ਔਰ ਸਾਡੀ ਪ੍ਰਸ਼ਾਸਨ ਨੂੰ ਜਾਂ ਸਰਕਾਰ ਨੂੰ ਬੇਨਤੀ ਹੈ ਕਿ ਇਸ ਬੰਨ੍ਹ ਦੀ ਹੋਰ ਜ਼ਿਆਦਾ ਮਜ਼ਬੂਤੀ ਕਰਨੀ ਜਾਣੀ ਚਾਹੀਦੀ, ਕਿਉਂਕਿ ਜੇਕਰ ਥੋੜ੍ਹਾ ਜਿਹਾ ਲੈਵਲ ਵੀ ਹੋਰ ਵੱਧ ਗਿਆ ਤਾਂ ਜਿਹੜਾ ਪਾਕਿਸਤਾਨ ਵਾਲੇ ਪਾਸਿਓਂ ਪਾਣੀ ਆ ਕੇ ਇੱਧਰ ਮਾਰ ਕਰਦਾ, ਤਕਰੀਬਨ ਭਾਰਤ ਦੇ ਪੰਜਾਹ ਪਿੰਡਾਂ ਨੂੰ ਔਰ ਸਾਰੇ ਫਿਰੋਜ਼ਪੁਰ ਨੂੰ ਲੈ ਕੇ ਡੁੱਬੂਗਾ ਔਰ ਦਸ ਦਸ ਪੰਦਰਾਂ ਪੰਦਰਾਂ ਵੀਹ ਫੁੱਟ ਤੱਕ ਪਾਣੀ ਚੜ੍ਹ ਸਕਦਾ ਜੀ।
ਤੁਸੀਂ ਕਿੰਨੇ ਲੋਕ ਆਏ ਹੋਏ ਹੋ ਔਰ ਕੀ ਸੇਵਾ ਇੱਥੇ ਹੋਰ ਨਿਭਾ ਰਹੇ ਹੋ?
ਇੱਥੇ ਸਰ ਅਸੀਂ ਸਾਰੇ ਪੰਜਾਬ 'ਚੋਂ ਅਲੱਗ-ਅਲੱਗ ਥਾਵਾਂ ਤੋਂ ਆਏ ਹੋਏ ਹਾਂ, ਜਿਵੇਂ ਅਸੀਂ ਫਰੀਦਕੋਟ ਸਾਈਡ ਤੋਂ ਆ, ਕੋਈ ਫਿਰੋਜ਼ਪੁਰ ਤੋਂ ਆ, ਕੋਈ ਮੋਗੇ ਤੋਂ ਆ, ਅਲੱਗ-ਅਲੱਗ ਥਾਵਾਂ ਤੋਂ ਆ ਰਹੇ ਆ। ਔਰ ਜਿਹੜੀ ਸੇਵਾ ਸੇਵਾ ਦੀ ਜਿਹੜੀ ਤੁਸੀਂ ਗੱਲ ਕੀਤੀ ਹੈ ਤੇ ਸੇਵਾ ਦੀ ਇੰਤਹਾ ਹੋਈ ਪਈ ਆ, ਪੰਜਾਬੀਆਂ ਦਾ ਜਜ਼ਬਾ ਹੀ ਆ, ਪੰਜਾਬੀਆਂ ਦੇ ਖੂਨ 'ਚ ਹੀ ਆ। ਲਗਾਤਾਰ ਅਸੀਂ ਦੇਖ ਰਹੇ ਹਾਂ ਵੀ ਕੱਲ੍ਹ ਦੀ ਮਿੱਟੀ ਦੇ ਗੱਟੇ ਆ ਰਹੇ ਆ, ਭਰੀਆਂ ਟਰਾਲੀਆਂ ਆ ਰਹੀਆਂ, ਲੰਗਰ ਲਗਾਤਾਰ ਆਏ ਔਰ ਇਲਾਕੇ ਦੀ ਤੇ ਆਸ-ਪਾਸ ਦੇ ਪੰਜਾਬੀਆਂ ਦੇ ਜਿਹੜੇ ਸਹਿਯੋਗ ਆ ਉਹਨਾਂ ਦੀ ਕੋਈ ਸ਼ਬਦਾਂ ਦੇ ਵਿੱਚ ਸਿਫਤ ਨਹੀਂ ਕੀਤੀ ਜਾ ਸਕਦੀ। ਸਾਨੂੰ ਐਂ ਲੱਗਦਾ ਜਿਵੇਂ ਅਸੀਂ ਰੱਬ ਦੇਖਿਆ ਨਹੀਂ, ਪਰ ਅਸੀਂ ਇਸ ਵਾਰ ਪਹਿਲੀ ਵਾਰੀ ਲੋਕਾਂ ਦੇ ਵਿੱਚ ਰੱਬ ਦੇਖਿਆ, ਜਿਹੜੇ ਆਪਦੀ ਜਾਨ ਮਾਲ ਦੀ ਪਰਵਾਹ ਕੀਤੇ ਬਿਨਾਂ ਪਾਣੀ ਦੇ ਵਿੱਚ ਠਿੱਲ ਕੇ, ਕੁੱਦ ਕੇ ਕਿਸੇ ਨਾ ਕਿਸੇ ਢੰਗ ਦੇ ਨਾਲ ਹਿੰਦੁਸਤਾਨ ਨੂੰ ਬਚਾਉਣ ਦੇ ਲਈ ਪੂਰੀ ਜਦੋਜਹਿਦ ਕਰ ਰਹੇ, ਪੰਜਾਬ ਨੂੰ ਬਚਾਉਣ ਲਈ।
ਇਸ ਵਾਰ ਹੜ੍ਹਾਂ ਨੇ ਲਹਿੰਦਾ ਪੰਜਾਬ, ਚੜ੍ਹਦਾ ਪੰਜਾਬ ਦੋਨਾਂ ਨੂੰ ਮਾਰ ਮਾਰੀ ਹੈ, ਕੀ ਕਹੋ?
ਬਿਲਕੁਲ ਜੀ, ਦੋਨਾਂ ਪੰਜਾਬਾਂ ਨੂੰ ਹਮੇਸ਼ਾ ਤੋਂ ਹੀ ਮਾਰ ਪੈਂਦੀ, ਭਾਵੇਂ ਉਹ ਜੰਗਾਂ ਦਾ ਯੁੱਗ ਹੋਵੇ ਤੇ ਭਾਵੇਂ ਉਹ ਆ ਤੁਹਾਡੇ ਸਾਹਮਣੇ ਹੜ੍ਹਾਂ ਦੇ ਰੂਪ ਵਿੱਚ ਹੋਵੇ। ਜਿੱਥੇ ਦੋਨਾਂ ਪੰਜਾਬਾਂ ਨੂੰ ਉਹਨਾਂ ਹੜ੍ਹਾਂ ਨੇ ਮਾਰ ਮਾਰੀ, ਮੈਂ ਕਹਿੰਦਾ ਦੋਨਾਂ ਪੰਜਾਬਾਂ ਨੂੰ ਇੱਕ ਵੀ ਕੀਤਾ ਪਿਆ। ਆਹ ਦੇਖੋ, ਸਰਹੱਦ ਤੇ ਜਿੱਥੇ ਪਹਿਲਾਂ ਸਰਕਾਰਾਂ ਸਰਹੱਦ ਦਾ ਤਣਾਅ ਦਿਖਾ ਕੇ ਸਾਨੂੰ ਡਰਾਉਂਦੀਆਂ, ਅੱਜ ਕੁਦਰਤ ਨੇ ਸਭ ਇੱਕਮਿਕ ਕਰਤਾ। ਕੁਦਰਤ ਕਦੇ ਵਿਤਕਰਾ ਨਹੀਂ ਕਰਦੀ, ਸਰਕਾਰਾਂ ਵਿਤਕਰਾ ਕਰਦੀਆਂ। ਉਹ ਵੀ ਸਾਡੇ ਭਰਾ, ਇਹ ਵੀ ਸਾਡੇ ਭਰਾ। ਚੜ੍ਹਦਾ ਪੰਜਾਬ ਵੀ ਸਾਡਾ, ਲਹਿੰਦਾ ਪੰਜਾਬ ਵੀ ਸਾਡਾ। ਮਨੁੱਖਤਾ ਤੇ ਇਨਸਾਨੀਅਤ ਇੱਕ ਹੁੰਦੀ ਆ, ਸਾਰਿਆਂ 'ਚ ਹੀ ਲਾਲ ਖੂਨ ਹੁੰਦਾ। ਸਰਕਾਰਾਂ ਆਪਣੀ ਰਾਜਨੀਤੀ ਕਰਦੀਆਂ, ਮੈਂ ਤਾਂ ਇਹ ਸਮਝਦਾ ਲੋਕਾਂ ਦੇ ਸਿਰ ਦੇ ਉੱਪਰ, ਜੋ ਕਿ ਨਹੀਂ ਕਰਨੀ ਚਾਹੀਦੀ, ਮੰਦਭਾਗੀ ਗੱਲ ਆ। ਘੱਟੋ ਘੱਟ ਲੋਕਾਂ ਦੀ ਜਾਨ ਮਾਲ ਦੇ ਸਿਰ ਤੇ ਤਾਂ ਰਾਜਨੀਤੀ ਬਿਲਕੁਲ ਵੀ ਨਹੀਂ ਹੋਣੀ ਚਾਹੀਦੀ।
ਇਹ ਕਿਹੜੀ ਜਗ੍ਹਾ ਹੈਗੀ ਹੈ ਔਰ ਇੱਥੇ ਜਿਹੜਾ ਭਾਰਤ ਪਾਕਿਸਤਾਨ ਸਰਹੱਦ ਤੇ ਤੁਸੀਂ ਲੱਗੇ ਹੋਏ ਹੋ ਔਰ ਪਿੱਛੇ ਕੀ ਹਾਲਾਤ ਨੇ ਇੱਥੇ?
ਮੇਰਾ ਨਾਮ ਹੈ ਜੀ ਦੀਦਾਰ ਸਿੰਘ ਮੁੱਦਕੀ। ਮੈਂ ਬਤੌਰ ਸਾਇੰਸ ਅਧਿਆਪਕ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਮੁੱਦਕੀ ਵਿਖੇ ਸੇਵਾਵਾਂ ਨਿਭਾ ਰਿਹਾ। ਅੱਜ ਜੋ ਕਿ ਹੜ੍ਹਾਂ ਦੀ ਮਾਰ ਪੂਰੇ ਪੰਜਾਬ ਨੂੰ, ਲਹਿੰਦੇ ਪੰਜਾਬ, ਚੜ੍ਹਦੇ ਪੰਜਾਬ ਵਿੱਚ ਆਈ ਹੋਈ ਹੈ। ਇਹ ਜਗ੍ਹਾ ਜਿਹੜੀ ਹੈਗੀ ਹੈ, ਇਹ ਪਛਾੜੀਆਂ ਫਿਰੋਜ਼ਪੁਰ ਤੋਂ ਅੱਗੇ ਪੱਲਾ ਮੇਘਾ ਲੰਘ ਕੇ ਔਰ ਉਸ ਤੋਂ ਬਾਅਦ ਅੱਗੇ ਪਛਾੜੀਆਂ ਅੱਗੇ ਜਿਹੜੀ ਫੈਂਸਿੰਗ ਤੇ ਪਰਲਾ ਪਾਸਾ ਜਿਹੜਾ ਪਾਕਿਸਤਾਨ ਦਾ, ਤੇ ਤੁਸੀਂ ਜਿਵੇਂ ਦੇਖ ਰਹੇ ਹੋ ਬਹੁਤ ਦੂਰ ਤੱਕ ਜਿਹੜਾ ਪਾਣੀ ਹੈ ਉਹ ਫੈਲਿਆ ਹੋਇਆ ਹੈ।
ਤੇ ਕੀ ਹਾਲਾਤ ਨੇ ਔਰ ਤੁਸੀਂ ਇੱਥੇ ਕੀ ਸੇਵਾ ਨਿਭਾ ਰਹੇ ਹੋ?
ਅਸੀਂ ਲਗਾਤਾਰ ਦੇਖੋ ਸਾਡੀ ਕੋਸ਼ਿਸ਼ ਹੈ ਜੀ, ਕਿਉਂਕਿ ਆਹ ਬੰਨ੍ਹ ਹੈ ਜਿਹੜਾ ਇਹ ਬਿਲਕੁਲ ਇੱਧਰ ਜਿਹੜਾ ਫਿਰੋਜ਼ਪੁਰ ਸ਼ਹਿਰ ਵੱਲ ਨੂੰ ਜਾਂਦਾ ਪਾਣੀ ਹੈ ਔਰ ਉਹਦੇ ਵਿੱਚ ਇਹ ਬਿਲਕੁਲ ਇੱਕ ਜਿਹੜੀ ਆਬਸਟੈਕਲ ਬਣੀ ਹੋਈ, ਇੱਕ ਰੋਕ ਲੱਗੀ ਹੋਈ ਹੈ। ਜੇਕਰ ਇਹ ਬੰਨ੍ਹ ਟੁੱਟਦਾ ਤਾਂ ਅੱਗੇ ਪਾਣੀ ਬਹੁਤ ਕਹਿ ਸਕਦੇ ਕਿ ਸੈਂਕੜੇ ਪਿੰਡਾਂ ਵਿੱਚ, ਸ਼ਹਿਰਾਂ ਵਿੱਚ ਜਿਹੜਾ ਫੈਲ ਜਾਊਗਾ। ਔਰ ਇੱਥੇ ਜਿਹੜੀ ਸਾਰੀ ਆਮ ਪਬਲਿਕ ਜਿਵੇਂ ਸੇਵਾ ਨਿਭਾ ਰਹੀ ਹੈ, ਅਸੀਂ ਲੰਬਾ ਸਮਾਂ ਪਹਿਲਾਂ ਅਧਿਆਪਕ ਜਥੇਬੰਦੀ ਵਿੱਚ ਐਸ ਐਸ ਏ ਰਾਮਸਾ ਅਧਿਆਪਕ ਨੂੰ ਅਗਵਾਈ ਕੀਤੀ ਪੰਜਾਬ ਦੀ, ਉਦੋਂ ਵੀ ਸਰਕਾਰਾਂ ਨਾਲ ਬਹੁਤ ਸੰਘਰਸ਼ ਕੀਤਾ, ਅੱਜ ਵੀ ਸੰਘਰਸ਼ ਦੇ ਮੈਦਾਨ ਦੇ ਵਿੱਚ ਆ ਤੇ ਲਗਾਤਾਰ ਜਿਹੜਾ ਹੈਗਾ ਇਹ ਜਿਹੜੇ ਸਾਰਾ ਬੰਨ੍ਹ ਨੂੰ ਬਚਾਉਣ ਦੀ ਜਿੱਥੇ ਆਮ ਪਬਲਿਕ, ਆਮ ਜਨਤਾ, ਕਿਸਾਨ, ਮਜ਼ਦੂਰ, ਆਮ ਲੋਕ, ਦੁਕਾਨਦਾਰ ਲੱਗੇ ਹੋਏ ਨੇ, ਅਸੀਂ ਸਰਕਾਰੀ ਸਕੂਲ ਦੇ ਅਧਿਆਪਕ ਵੀ ਇਹ ਸੇਵਾ ਵਿੱਚ ਲੱਗੇ ਹੋਏ ਆ ਕਿ ਜਿਹੜੀ ਪੰਜਾਬ ਦੀ ਜਿਹੜੀ ਸਾਰੀ ਇਹ ਪ੍ਰਾਪਰਟੀ ਹੈ, ਇੱਥੋਂ ਦੀਆਂ ਜ਼ਮੀਨਾਂ, ਇਹਨਾਂ ਨੂੰ ਬਚਾਇਆ ਜਾ ਸਕੇ।
ਤੇ ਉਧਰ ਪਾਕਿਸਤਾਨ ਦੇ ਕੀ ਹਾਲਾਤ ਨੇ?
ਪਾਕਿਸਤਾਨ ਦਾ ਹਾਲਤ ਦੇਖੋ, ਜੇ ਆਪਾਂ ਜ਼ਮੀਨੀ ਹਾਲਤ ਤਾਂ ਆਪਾਂ ਜੋ ਮੀਡੀਆ ਵਿੱਚ ਜਾਂ ਟੀਵੀ 'ਚ ਦੇਖਦੇ ਹਾਂ ਉਹੀ ਹੈ, ਬਟ ਜੇ ਇੱਥੋਂ ਦੇਖੀਏ ਤਾਂ ਐਂ ਲੱਗ ਰਿਹਾ ਕਿ ਜੇ ਉਹ ਹਾਲਤ ਅੱਜ ਚੜ੍ਹਦੇ ਪੰਜਾਬ ਦੀ ਹੈ, ਉਨੀ ਮਾੜੀ ਹਾਲਤ ਹੀ ਅੱਜ ਲਹਿੰਦੇ ਪੰਜਾਬ ਦੀ ਹੋਈ ਪਈ ਹੈ, ਕਿਉਂਕਿ ਜਿੰਨੀ ਦੂਰ ਤੱਕ ਨਿਗਾਹ ਜਾਂਦੀ ਹੈ, ਕਿਉਂਕਿ ਅਸੀਂ ਤਾਂ ਇੱਥੋਂ ਲਗਭਗ ਪੈਂਤੀ ਚਾਲੀ ਕਿਲੋਮੀਟਰ ਦੂਰੋਂ ਆਏ ਹਾਂ, ਜੋ ਇੱਥੋਂ ਦੇ ਲੋਕਲ ਵਸਨੀਕ ਨੇ ਉਹ ਦੱਸਦੇ ਨੇ ਕਿ ਇੱਧਰ ਆ ਆਹ ਤਾਰ ਹੈ ਤੇ ਪੰਜ ਚਾਰ ਕਿੱਲੇ ਜ਼ਮੀਨ ਹੈ ਜਿਹੜੀ ਇਸ ਤੋਂ ਅੱਗੇ ਪੰਜਾਬ ਦੀ ਹੈ ਔਰ ਉਸ ਤੋਂ ਅੱਗੇ ਜਿੰਨਾ ਦੂਰ ਤੱਕ ਨਜ਼ਰ ਜਾਂਦੀ ਹੈ ਸਾਰੇ ਦਾ ਸਾਰਾ ਜਿਹੜਾ ਪਾਕਿਸਤਾਨ ਹੈ ਤੇ ਪਾਕਿਸਤਾਨ ਔਰ ਉਸ ਤੋਂ ਅੱਗੇ ਜਿਹੜਾ ਸਾਰਾ ਪਾਣੀ ਹੈ ਤੇ ਐ ਮਹਿਸੂਸ ਹੋ ਰਿਹਾ ਕਿ ਜੋ ਬੁਰਾ ਹਾਲ ਅੱਜ ਚੜ੍ਹਦੇ ਪੰਜਾਬ ਦਾ, ਉਹੀ ਬੁਰਾ ਹਾਲ ਅੱਜ ਲਹਿੰਦੇ ਪੰਜਾਬ ਦਾ ਹੋਇਆ।
ਇੱਥੇ ਮੌਕੇ।